ਸਵਾਗਤ ਹੈ ਦੋਸਤੋ ਤੁਹਾਡਾ ਆਪਣੇ ਚੈਨਲ Waaris Dairy farm ਤੇ। ਸੋ ਅੱਜ ਦੀ ਵੀਡੀਓ ਪਿੰਡ ਆਸਾ ਬੁੱਟਰ, ਪਿੰਡ ਆਸਾ ਬੁੱਟਰ ਨੂੰ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਪੈਂਦਾ ਹੈ, ਤਹਿਸੀਲ ਗਿੱਦੜਬਾਹਾ, ਤੇ ਇਹ ਪਿੰਡ ਦੋਦਾ ਕੌਣੀ ਦੇ ਨੇੜੇ ਰਹਿ ਜਾਂਦਾ ਹੈ। ਸੋ ਅੱਜ ਇੱਕ ਆਮ ਪਸ਼ੂ ਪਾਲਕ ਵੀਰ ਦੇ ਘਰੋਂ ਇੱਕ ਗਾਂ ਦੀ ਵੀਡੀਓ ਸ਼ੂਟ ਕਰਨ ਲੱਗੇ ਆ। ਬਾਈ ਜੀ ਹੁਰਾਂ ਦਾ ਖੇਤੀਬਾੜੀ ਦਾ ਕੰਮ ਹੈ ਤੇ ਨਾਲ ਨਾਲ ਪਸ਼ੂ ਘਰੇ ਰੱਖੇ ਆ, ਕੋਈ ਵਪਾਰ ਦਾ ਕੰਮ ਨਹੀਂ। ਸੋ ਬਾਈ ਹੁਰੀ ਪਸ਼ੂ ਪਾਲ ਕੇ ਵੇਚਦੇ ਆ। ਸੋ ਅੱਜ ਇਹਨਾਂ ਵੀਰਾਂ ਨੇ ਇੱਕ ਗਾਂ ਸੇਲ ਕਰਨੀ ਹੈ ਤੇ ਆਜੋ ਆਪਾਂ ਤੁਹਾਨੂੰ ਮਿਲਾਉਣੇ ਆ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ।
ਬਾਈ ਇੱਕ ਵਾਰੀ ਆਪਣਾ ਨਾਂ ਤੇ ਐਡਰੈਸ ਕਨਫਰਮ ਕਰਾਇਓ।
ਨਾਂ ਬਾਈ ਮੇਰਾ ਗੁਰਮੀਤ ਸਿੰਘ ਆ।
ਹਾਂਜੀ।
ਪਿੰਡ ਆਸਾ ਬੁੱਟਰ, ਦੋਦੇ ਕੌਣੀ ਦੇ ਨੇੜੇ ਆ ਇਹ।
ਸੋ ਬਾਈ ਗਾਂ ਸੇਲ ਕਰਨੀ ਹੈ?
ਹਾਂ ਬਾਈ ਹਾਂ।
ਕੀ ਡਿਟੇਲ ਹੈ ਬਾਈ ਗਾਂ ਦੀ?
ਗਾਂ ਬਾਈ 2.5 ਮਹੀਨੇ ਹੋ ਗਏ ਸੂਈ ਨੂੰ।
ਅੱਛਾ ਜੀ।
ਤੇ 12 ਕਿਲੋ ਦੁੱਧ ਆ।
12 ਕਿਲੋ ਦੁੱਧ ਹੈ।
ਹਾਂ।
ਤੇ ਬੱਚਾ ਹੈਗਾ ਬਾਈ ਜੀ?
ਬੱਚਾ ਹੈ ਨਹੀਂ ਬਾਈ।
ਗਾਂ ਦਿਖਾਉਣੇ ਆ, ਗਾਂ ਥੋੜੀ ਦੋਗਲੇ ਟੱਚ ਦੇ ਵਿੱਚ ਗਾਂ। ਸੋ ਗਰਮੀ ਦੇ ਵਿੱਚ ਘਰਕਦੀ ਘੱਟ ਹੈ, ਬਹੁਤ ਵਧੀਆ ਰਹਿੰਦੀ ਹੈ। ਬਾਈ ਕਿਵੇਂ ਘਰਕਦੀ, ਕੋਈ ਗਰਮੀ ਕਿੰਨੀ ਕੁ ਮਨਾਉਂਦੀ?
ਹਾਂ ਬਾਈ ਗਰਮੀ ਚ ਹੁਣ ਵੇਖ ਲਓ ਖੜੀ ਹੈ ਤੁਹਾਡੇ ਸਾਹਮਣੇ, ਭੋਰਾ ਹੁਣ ਕਰਕੇ ਨਾ ਕਿਤੇ ਪੱਖਾ ਲਾਇਆ ਸੀ ਤੇ ਨਾ ਕਿਤੇ ਨਵਾਈ ਹੈ।
ਬਹੁਤ ਵਧੀਆ ਗਾਂ, ਤੁਹਾਨੂੰ ਗਾਂ ਦੇ ਦਰਸ਼ਨ ਕਰਾਉਣੇ ਆ ਇੱਕ ਵਾਰੀ। ਤੁਸੀਂ ਦੇਖ ਸਕਦੇ ਹੋ ਥਣ ਹਵਾਨਾ, ਥਣ ਬਹੁਤ ਵਧੀਆ ਮੁੱਠੀ ਵਾਲਾ ਥਣ ਲੱਗਿਆ ਗਾਂ ਨੂੰ, ਬਹੁਤ ਚੰਗਾ ਥਣ ਲੱਗਿਆ। ਸੋ ਦੋਸਤੋ ਬਾਈ ਜੀ ਹੁਰਾਂ ਕੋਲੇ ਘਰੇ ਜਿਹੜੇ ਜਾਨਵਰ ਰੱਖੇ ਆ ਨਾ, ਕਾਫੀ ਜਾਨਵਰ ਰੱਖੇ ਆ। ਸੋ ਇੰਨੇ ਜਾਨਵਰਾਂ ਦੇ ਵਿੱਚ ਪੂਰੀ ਸਾਂਭ ਸੰਭਾਲ ਵੀ ਕਈ ਵਾਰੀ ਨਹੀਂ ਹੁੰਦੀ। ਸੋ ਗਾਂ ਦੁੱਧ ਵਾਲੀ ਹੈ, ਬੜੀ ਚੰਗੀ ਗਾਂ। ਸੋ ਬਾਈ ਆਪਾਂ ਗਾਂ ਦਾ ਕੀ ਰੇਟ ਰੱਖਿਆ?
ਬਾਈ ਰੇਟ ਇਹਦਾ ਮੁੱਲ ਫੋਨ ਤੇ ਕਰਾਂਗੇ, ਜਾਇਜ਼ ਜਿਹਾ ਰੇਟ ਹੈ, ਕੋਈ ਬਾਹਲਾ ਰੇਟ ਨਹੀਂ।
ਠੀਕ ਹੈ ਬਾਈ।
ਜੇ ਕਿਸੇ ਨੇ ਸਵਾਦ ਲੈਣਾ ਫਿਰ ਉਹ ਜਿਹਾ ਮੁੱਲ ਕਰਦੇ।
ਠੀਕ ਹੈ। ਸੋ ਦੋਸਤੋ ਬਾਈ ਕਹਿੰਦਾ ਵੀ ਜੇ ਤਾਂ ਕਿਸੇ ਨੇ ਸਵਾਦ ਲੈਣਾ ਤਾਂ ਉਹ ਜਿਹਾ ਮੁੱਲ ਹੋਊਗਾ, ਜੇ ਕਿਸੇ ਨੇ ਦੁੱਧ ਪੀਣ ਨੂੰ ਗਾਂ ਲੈਣੀ ਹੈ ਤਾਂ ਮੁੱਲ ਕੋਈ ਜ਼ਿਆਦਾ ਨਹੀਂਗਾ, ਹਿਸਾਬ ਸਿਰ ਦਾ ਹੀ ਮੁੱਲ ਹੋਊਗਾ। ਵੈਸੇ ਬਾਈ ਕਹਿੰਦਾ ਵੀ ਫੋਨ ਆਪਾਂ ਜਿਹੜਾ ਮੁੱਲ ਹੈ ਫੋਨ ਤੇ ਹੀ ਦੱਸਾਂਗੇ। ਬਾਈ ਸੂਆ ਕਿੰਨਵਾਂ ਹੋਊਗੀ ਗਾਂ?
ਸੂਆ ਬਾਈ ਤੀਜਾ।
ਤੀਜਾ ਸੂਆ ਗਾਂ ਦੋਸਤੋ। ਸੋ ਬਾਈ ਜੀ ਹੋਰਾਂ ਦਾ ਬਹੁਤ ਵਧੀਆ ਘਰੇ ਬਾਈ ਜੀ ਹੋਰਾਂ ਨੇ ਪਸ਼ੂ ਰੱਖੇ ਹੋਏ ਆ ਚੰਗੇ। ਇੱਧਰ ਤੁਹਾਨੂੰ ਝਾਤੀ ਮਰਾ ਦਿੰਦੇ ਆ ਬਾਈ। ਬਾਈ ਜੀ ਹੋਰੀ ਝੋਟੀਆਂ ਵਗੈਰਾ ਲੈ ਕੇ ਪਾਲਦੇ ਆ ਤੇ ਸੂਣ ਵਾਲੀਆਂ ਕਰਕੇ ਵੇਚ ਦਿੰਦੇ ਆ।
ਹਾਂ ਗੁਰਵਿੰਦਰ।
ਸੋ ਬਹੁਤ ਵਧੀਆ ਮੁਰ੍ਹਾ ਨਸਲ ਦਾ ਇੱਕ ਝੋਟਾ ਵੀ ਰੱਖਿਆ ਹੋਇਆ, ਉਹਦੇ ਵੀ ਆਪਾਂ ਤੁਹਾਨੂੰ ਅਗਲੀ ਵੀਡੀਓ ਵਿੱਚ ਅਲੱਗ ਤੋਂ ਵੀਡੀਓ ਸ਼ੂਟ ਕਰਕੇ ਦਰਸ਼ਨ ਕਰਵਾਵਾਂਗੇ।
ਸਹੀ ਗੱਲ। ਇੱਕ ਮਿੰਟ ਰੁਕ ਕੇ ਲਾਉਣਾ ਮੈਂ ਇੱਕ ਮਿੰਟ ਹੀ ਰੁਕ।
ਤੇ ਬਾਈ ਜੀ ਹੋਰਾਂ ਨੇ ਝੋਟੀਆਂ ਵਗੈਰਾ ਖੁੱਲੀਆਂ ਛੱਡੀਆਂ, ਮਿਹਨਤੀ ਪਰਿਵਾਰ ਆ ਬਹੁਤ ਵਧੀਆ। ਸੋ ਜਿਨ੍ਹਾਂ ਵੀਰਾਂ ਨੂੰ ਗਾਂ ਚੰਗੀ ਲੱਗੀ ਆ, ਸੋ ਦੋਸਤੋ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਆ, ਬਾਈ ਦਾ ਫੋਨ ਨੰਬਰ ਸਕਰੀਨ ਤੇ ਚੱਲੂਗਾ। ਸੋ ਇੱਕ ਵਾਰੀ ਤੁਹਾਨੂੰ ਫੇਰ ਐਡਰੈਸ ਕਨਫਰਮ ਕਰਾ ਦਿੰਦੇ ਆ, ਪਿੰਡ ਆਸਾ ਬੁੱਟਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈ ਤੇ ਇਹ ਪਿੰਡ ਦੋਦੇ ਕੌਣੀ ਦੇ ਨੇੜੇ ਰਹਿ ਜਾਂਦਾ ਹੈ। ਸੋ ਦੋਸਤੋ ਗਾਂ ਤੀਜਾ ਸੂਆ, 12 ਕਿਲੋ ਦੁੱਧ ਤੇ 2.5 ਕੁ ਮਹੀਨਿਆਂ ਦੀ ਸੂਈ ਹੈ, ਬੱਚਾ ਮਰ ਗਿਆ ਸੀਗਾ। ਸੋ ਜਿਹਨੇ ਵੀ ਗਾਂ ਜਿਹੜੇ ਵੀਰ ਨੂੰ ਪਸੰਦ ਆਉਂਦੀ ਹੈ ਬਾਈ ਨਾਲ ਕੰਟੈਕਟ ਕਰ ਲਿਓ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।